ਦੇਖੋ ਸ੍ਰੀ ਅਕਾਲ ਤਖਤ ਸਾਹਿਬ ਕੁਰਬਾਨੀ ਕਰਨ ਵਾਲੇ ਲੋਕਾਂ ਦਾ ਸਤਿਕਾਰ ਕਰਦਾ ਹੈ ਭਾਈ ਸੰਦੀਪ ਸਿੰਘ ਸਣੀ ਜਿਨੇ ਪੰਥ ਵਾਸਤੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਬਹੁਤ ਵੱਡੇ ਵੱਡੇ ਦੁਸ਼ਟ ਜਿਹੜੇ ਆ ਉਹਨਾਂ ਨੂੰ ਸੋਧਿਆ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਹੋ ਫਮਾਇਆ ਹੈ ਕਿ ਭਾਈ ਮਨਦੀਪ ਸਿੰਘ ਸਨੀ ਜਿਹੜਾ ਸਨੀ ਸਾਹਿਬ ਦਾ ਭਰਾ ਹੈ ਮਨਦੀਪ ਸਿੰਘ ਜਿਹੜਾ ਤਰਨਤਾਰਨ ਤੋਂ ਜਿਮਨੀ ਚੋਂ ਲੜ ਰਿਹਾ ਹੈ ਉਹਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਰੂਪਾਉ ਦੇਣਾ ਹੈ ਦਾਸ ਦੀ ਡਿਊਟੀ ਲੱਗੀ ਔਰ ਅੱਜ ਸਮੂਹੇ ਖਾਲਸਾ ਪੰਥ ਨੇ ਇਕੱਠੇ ਹੋ ਕੇ ਮੈਂ ਕਹੂੰਗਾ ਇਹ ਪੂਰਨ ਏਕਤਾ ਖਾਲਸੇ ਪੰਥ ਦੀ ਜੋ ਅੱਜ ਅਕਾਲ ਤਖਤ ਸਾਹਿਬ ਤੇ ਤੁਹਾਨੂੰ ਵੇਖਣ ਨੂੰ ਮਿਲੀ ਹੈ। ਔਰ ਅਰਦਾਸ ਬੇਨਤੀ ਹੋਈ ਹੈ ਔਰ ਜਥੇਦਾਰ ਸਾਹਿਬ ਵੱਲੋਂ ਦੇਸ਼ ਵਿਦੇਸ਼ ਵਿੱਚ ਵਸਦੇ ਖਾਲਸਾ ਪੰਥ ਨੂੰ ਤਾਰਨ ਤਾਰਨ ਸਾਹਿਬ ਦੇ ਸੂਝਵਾਨ ਵੋਟਰਾਂ ਨੂੰ ਇਹ ਅਪੀਲ ਕੀਤੀ ਹੈ ਇਹ ਹੁਕਮ ਕੀਤਾ ਹੈ ਕਿ ਇਹ ਲੜਾਈ ਨੇਕੀ ਤੇ ਬਦੀ ਦੀ ਹੈ ਇਹ ਲੜਾਈ ਪੰਥ ਦੀ ਸਰਕਾਰ ਨਾਲ ਜਿਹੜੇ ਜਿਨ੍ਹਾਂ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਔਰ ਇਸ ਲੜਾਈ ਵਿੱਚ ਕੋਈ ਟੜਾ ਨਹੀਂ ਹੋਣਾ ਚਾਹੀਦਾ ਕੋਈ ਪਾਰਟੀ ਨਹੀਂ ਹੋਣੀ ਚਾਹੀਦੀ ਕੋਈ ਬਹਾਨਾ ਨਹੀਂ ਹੋਣਾ ਚਾਹੀਦਾ ਸਾਰਿਆਂ ਨੂੰ ਦਸ਼ਮੇਸ਼ ਪਿਤਾ ਦਾ ਨਾਰਾ ਲਾ ਕੇ ਬੋਲੇ ਸੋ ਨਿਹਾਲ ਬੋਲ ਕੇ ਸਾਨੂੰ ਇਸ ਚੋਣ ਮੈਦਾਨ ਦੇ ਵਿੱਚ ਆਪੋ ਆਪਣਾ ਬੰਦਾ ਫਰਜ਼ ਨਿਭਾਉਣਾ ਚਾਹੀਦਾ ਔਰ ਦਾਸ ਸ੍ਰੀ ਅਕਾਲ ਤਖਤ ਸਾਹਿਬ ਦਾ ਸੇਵਾਦਾਰ ਹੋਣ ਦੇ ਨਾਤੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦਾ ਜਿਹੜੇ ਅਕਾਲ ਤਖਬ ਦੀ ਜਥੇਦਾਰ ਨੇ ਉਹਨਾਂ ਦਾ ਸਨੇਹਾ ਉਹ ਅੱਜ ਸਾਰੀ ਕੌਮ ਨੂੰ ਦਿੱਤਾ ਔਰ ਸਾਨੂੰ ਉਮੀਦ ਹੈ ਕਿ ਭਾਈ ਮਨਦੀਪ ਸਿੰਘ ਸਣੀ ਦੇ ਮੁਕਾਬਲੇ ਤਰਨ ਤਾਰਨ ਦੇ ਵਿੱਚ ਕੋਈ ਵੀ ਵਿਰੋਧੀ ਬੰਦਾ ਜਿਹੜਾ ਜਿਹਦੇ ਨਾਲ ਸਾਨੂੰ ਲੜਾਈ ਲੜਨੀ ਪਵੇ ਐਸਾ ਮੌਕਾ ਨਹੀਂ ਆਊਗਾ ਬੜੀ ਵੱਡੀ ਬਹੁਤ ਮਤ ਤੇ ਪੰਥ ਜਿੱਤੂਗਾ ਆਪ ਦੇ ਚਰਨਾਂ 'ਚ ਅਰਦਾਸ ਕਰਦਾ ਅੱਜ ਗੁਰੂ ਰਾਮਦਾਸ ਪਾਸ਼ਾ ਦੇ ਗੁਰੂ ਹਰਗੋਬਿੰਦ ਪਾਸ਼ਾ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਕਰ ਦਿੱਤੀ ਆ ਅਸੀਂ ਹੁਣ ਉਹਨਾਂ ਨੇ ਸਾਡਾ ਮੋਰਚਾ ਪਹਿਲਾਂ ਹੀ ਫਤਿਹ ਆ ਉਹਨਾਂ ਨੇ ਹੋਰ ਚੜ੍ਹਦੀ ਕਲਾ ਕਰ ਦੇਣੀ ਆ ਆਪ ਸੰਗਤਾਂ ਦਾ ਬਹੁਤ ਵੱਡਾ ਆਸ਼ਾਵਾ ਇਸ ਇਲੈਕਸ਼ਨ ਨੂੰ ਲੈ ਕੇ ਕਿਉਂਕਿ ਜਿਹੜੀਆਂ ਦੂਜੀਆਂ ਧਿਰਾਂ ਸਾਰੀਆਂ ਤੋਂ ਲੋਕ ਤੰਗ ਆ ਚੁੱਕੇ ਆ ਉਹਨਾਂ ਨੂੰ ਬੜੀਵਾਰਾ ਮੌਕੇ ਦੇ ਚੁੱਕੇ ਆ ਉਹ ਪੰਜਾਬ ਦੇ ਹਾਲਾਤ ਜਿਹੜੇ ਅੱਜ ਬਹੁਤ ਬੱਦਰ ਹੋ ਚੁੱਕੇ ਆ ਇਸ ਕਰਕੇ ਲੋਕ ਚਾਹੁੰਦੇ ਆ ਸਾਰੇ ਵਰਗਾਂ ਦੇ ਲੋਕ ਚਾਹੁੰਦੇ ਆ ਕਿ ਇਹੋ ਜੇ ਹਾਲਾਤਾਂ ਚੋਂ ਅਸੀਂ ਕਿਸ ਤਰੀਕੇ ਨਾਲ ਬਾਹਰ ਨਿਕਲੀਏ ਇਸ ਕਰਕੇ ਲੋਕ ਬਹੁਤ ਵੱਡੀ ਅਦਾਸ ਸਾਰੀਆਂ ਫਿਰਕਿਆਂ ਦੇ ਲੋਕ ਸਾਡੇ ਨਾਲ ਸਹਿਯੋਗ ਕਰ ਰਹੇ ਆ ਤੇ ਅਸੀਂ ਬਹੁਤ ਸਾਰਾ ਸਪੋਰਟ ਜਿਹੜੀ ਜਿਹੜੀ ਪਾਰਟੀ ਆ ਚੁੱਕੀ ਹੈ ਮੇਰੇ ਖਿਆਲ ਇੱਕ ਦਿਨ ਨੂੰ ਛੱਡ ਕੇ ਬਾਕੀ ਸਾਰੀਆਂ ਸਾਰਾ ਪੰਥ ਤੇ ਸਾਰਾ ਇਕੱਠਾ ਹੋ ਗਿਆ ਜੀ ਸ ਸ ਪੂਰੀ ਸਿੱਖ ਸੰਗਤ ਬਾਕੀ ਜੋ ਪੰਜਾਬ ਦੇ ਇਨਸਾਫ ਪਸੰਦ ਲੋਕ ਸਾਰੇ ਇਕੱਠੇ ਆ ਤੇ ਜੇ ਕੋਈ ਇਕੱਦੀ ਰਹਿ ਵੀ ਗਈ ਹੈ ਤਾਂ ਮੇਰੇ ਖਿਆਲ ਉਹਨਾਂ ਦਾ ਮਖੌਟਾ ਜਿਹੜਾ ਪਾ ਕੇ ਪੂਰਾ ਪੰਥ ਤੇ ਇਕੱਠਾ ਹੋ ਗਿਆ ਜਿਹੜਾ ਪੰਥ ਦੇ ਮਖੌਟੇ ਵਾਲੇ ਆ ਉਹਨੂੰ ਉਹ ਦੇਖਣ ਕਿ ਉਹਨਾਂ ਨੇ ਪੰਥ ਦੇ ਨਾਲ ਜਾਣਾ ਕਿ ਤੇ ਕਿ ਪੰਥ ਨੂੰ ਪਿੱਠ ਦਿਖਾਉਣੀ ਅੱਜ ਸਿੱਖ ਕੌਮ ਤੇ ਬਹੁਤ ਹੀ ਖੁਸ਼ੀ ਦਾ ਮਹਾਨ ਦਿਨ ਹੈ ਕਿਉਂਕਿ ਹਮੇਸ਼ਾ ਹੀ ਰਵਾਇਤੀ ਪਾਰਟੀਆਂ ਨੇ ਸਾਡੇ ਦਰਬਾਰ ਸਾਹਿਬ ਵੀ ਢਾਏ ਸਾਡੇ ਕਿਸਾਨਾਂ ਦੀਆਂ ਲਾਸ਼ਾਂ ਬਣਾ ਕੇ ਦਿੱਲੀ ਤੋਂ ਭੇਜੀਆਂ ਤੇ ਸਾਡੇ ਗ੍ਰੰਥਾਂ ਨੂੰ ਪਾੜ ਕੇ ਬੇਅਦਬੀਆਂ ਵੀ ਕੀਤੀਆਂ ਸਿੱਖ ਕੌਮ ਦੇ ਨਾਲ ਬਹੁਤ ਬੁਧੇਕੀਆਂ ਸਾਡੇ ਨੌਜਵਾਨ ਸਿੱਖੀ ਦਾ ਪ੍ਰਚਾਰ ਕਰਦੇ ਅੰਦਰ ਦੇ ਕੇ ਸਮੇਂ-ਸਮੇਂ ਤੇ ਹਕੂਮਤ ਨੇ ਰਵਾਇਤੀ ਪਾਰਟੀਆਂ ਨੇ ਨਾਲੇ ਸਾਡੇ ਤੇ ਜ਼ੁਲਮ ਕੀਤਾ ਤੇ ਨਾਲੇ ਸਾਡੇ ਇਲੈਕਸ਼ਨਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਸੋ ਅੱਜ ਉਹਨਾਂ ਨੂੰ ਮੂੰਹ ਦੀ ਮੋੜਨ ਵਾਸਤੇ ਸਾਡੇ ਭਾਈ ਸੰਦੀਪ ਸਿੰਘ ਸਿੰਧੀ ਦੇ ਭਰਾ ਮਨਦੀਪ ਸਿੰਘ ਨੂੰ ਕੌਮ ਨੇ ਟਿਕਟ ਦਿੱਤੀ ਆ ਸ੍ਰੀ ਮੀਰੀ ਪੀਰੀ ਦੇ ਅਕਾਲ ਤਖਤ ਸਾਹਿਬ ਤੋਂ ਅੱਜ ਸਾਰੀ ਸਿੱਖ ਕੌਮ ਨੇ ਇੱਕ ਜਕਾਰਿਆਂ ਦੀ ਗੂੰਜ ਦੇ ਵਿੱਚ ਉਹਨਾਂ ਦੀ ਟਿਕਟ ਦਾ ਸਵਾਗਤ ਕੀਤਾ ਔਰ ਤਰਨ ਤਰਨ ਜਿਮਨੀ ਚੋਣ ਜਿਹੜੀ ਚ ਹੋਣ ਜਾ ਰਹੀ ਹੈ ਉਹਦੇ ਵਿੱਚ ਸਿੱਖ ਕੌਮ ਰਲ ਕੇ ਫਤਿਹ ਕਰੂਗੀ ਮੈਂ ਪੂਰੀ ਸਿੱਖ ਕੌਮ ਨੂੰ ਅਪੀਲ ਕਰਦਾ ਹਾਂ ਦੇਸ਼-ਵਦੇਸ਼ਾਂ ਦੇ ਵੱਸ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਇਸ ਜਿਮਨੀ ਚੋਣ ਨੂੰ ਆਪਣੀ ਚੋਣ ਸਮਝ ਕੇ ਪੰਥ ਦੀ ਚੋਣ ਸਮਝ ਕੇ ਇੱਕ ਤਖਤ ਦੂਜੇ ਤਖਤ ਨੂੰ ਇਹ ਦੱਸੂਗਾ ਕਿ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਲੀਦਾਨ ਦਿੱਤਾ ਸੀ ਤੁਹਾਡਾ ਕਰਕੇ ਪਰ ਤੁਸੀਂ ਸਾਡੇ ਨਾਲ ਕੀ ਕਰ ਰਹੇ ਹੋ ਕੋਈ ਵੀ ਦੇਸ਼ ਆਪਣੇ ਵਛਿੰਦਿਆਂ ਤੇ ਗੋਲੀਆਂ ਨਹੀਂ ਚਲਾਉਂਦਾ ਪਰ ਸਾਨੂੰ ਪਾਣੀ ਨਾਲ ਵੀ ਮਾਰਦਾ ਹੈ ਗੋਲੀਆਂ ਨਾਲ ਵੀ ਮਾਰਦਾ ਹੈ ਇਹਦਾ ਕਰਕੇ ਸਾਡੀ ਕੌਮ ਅੱਜ ਮੇਰੀ ਪੀਰੀ ਦਾ ਤਖਤ ਤੇ ਦਿੱਲੀ ਦੇ ਤਖਤ ਨੂੰ ਦੱਸੂਗਾ ਕਿ ਪੰਥ ਜਾਗਦਾ ਹੈ ਪੰਥ ਸੁੱਤਾ ਨਹੀਂ ਹੈ ਪੰਥ ਦੇ ਨਾਲ ਐਸਾ ਕੰਮ ਤੁਸੀਂ ਜਿਹੜਾ ਕਰਦੇ ਹੋ ਉਹ ਨਹੀਂ ਕਰਨਾ ਚਾਹੀਦਾ ਸੋ ਮੈਂ ਜਿੰਨੇ ਵੀ ਮੋਦੀ ਸਾਹਿਬ ਦੀ ਟੀਮ ਹੈ ਉਹਨਾਂ ਨੇ ਟੇਡੇ ਢੰਗ ਨਾਲ ਸਾਡੀ ਟਾਰਗੇਟ ਜਿਹੜੀ ਕੀਤੀ ਹੈ ਕਿ ਲੰਗ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅਸੀਂ ਸਾਰੀ ਉਹ ਯਾਦ ਰੱਖਦੇ ਹਾਂ ਸੋ ਅਸੀਂ ਅੱਜ ਆ بڑے ਕਾਨੂੰਨ ਦੇ ਦਾਇਰੇ ਚ ਰਹਿ ਕੇ ਜਿਹੜੀ ਜਿਮਣੀ ਚੋਂ ਲੜਨੀ ਹੈ ਤੇ ਉਹਦੇ ਵਿੱਚ ਫਤਿਹ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਦੇਣੀ ਹੈ ਸੋ ਮੈਂ ਅੱਜ ਬੇਨਤੀ ਕਰਦਾ ਹਾਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਪਹਿਲੇ ਦਿਨ ਤੋਂ ਇਹ ਬੇਨਤੀ ਕੀਤੀ ਸੀ ਬੀਬੀ ਅੰਮ੍ਰਿਤ ਕੌਰ ਸਾਡੇ ਸਤਿਕਾਰਯੋਗ ਭੈਣ ਜੀ ਸ਼ਹੀਦ ਭਾਈ ਬਿਆਨ ਸਿੰਘ ਦੀ ਬੇਟੀ ਨੇ ਇਲੈਕਸ਼ਨ ਲੜਨ ਦਾ ਐਲਾਨ ਕੀਤਾ ਸੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਉਹਨਾਂ ਦੀ ਸਪੋਰਟ ਕਰਨ ਦਾ ਐਲਾਨ ਕੀਤਾ ਸੀ ਉਸ ਤੋਂ ਬਾਅਦ ਜਦੋਂ ਸਰਦਾਰ ਸੰਦੀਪ ਸਿੰਘ ਸੰਨੀ ਦਾ ਜਿਕਰਾ ਆਇਆ ਤੇ ਪਹਿਲੇ ਦਿਨ ਤੋਂ ਸਰਦਾਰ ਮਾਨ ਉਹਨਾਂ ਦੇ ਘਰ ਵਿੱਚ ਆਣ ਕੇ ਬੀਬੀ ਜੀ ਨੂੰ ਬੇਨਤੀ ਕੀਤੀ ਉਹਨਾਂ ਨੇ ਬੇਨਤੀ ਪ੍ਰਵਾਨ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸੰਨੀ ਦੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮਦਦ ਕਰਾਂਗੇ ਤੇ ਉਦੋਂ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਵਾ ਇਹ ਸਪੋਰਟ ਆਪਣੀ ਪਾਰਟੀ ਦੀ ਜਿਸ ਤਰੀਕੇ ਨਾਲ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੌਮ ਦੀਆਂ ਭਾਵਨਾਵਾਂ ਨਾਲ ਚੱਲਦੀ ਹੈ ਭਾਵੇਂ ਉਹ ਅਮਰਤਪਾਲ ਸਿੰਘ ਦੀ ਲਕਸ਼ਣ ਸੀ ਤੇ ਭਾਵੇਂ ਅੱਜ ਸਨੀ ਸਾਹਿਬ ਦੀ ਐ ਤੇ ਭਾਵੇਂ ਬੀਬੀ ਖਾਲੜਾ ਸਾਹਿਬ ਦੀ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਮੇਸ਼ਾ ਹੀ ਆਪਣਾ ਕੈਂਡੀਡੇਟ ਪਿੱਛੇ ਲੈ ਕੇ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਸੋ ਇਹ ਇੱਕ ਖਾਲਿਸਤਾਨ ਦਾ ਮੁੱਦਾ ਰੱਖਿਆ ਹੋਇਆ ਹੈ ਦੇਖੋ ਜੀ ਇਹ ਤਾਂ ਬਾਬੇ ਨਾਨਕ ਨੇ ਰੱਖਤਾ ਸੀ ਤੇ ਜਿਹੜੀ ਚੀਜ਼ ਸਾਡੇ ਗੁਰੂ ਨੇ ਸਾਨੂੰ ਤੱਤੀਆਂ ਤਵੀਆਂ ਤੇ ਬਹਿ ਕੇ ਦੇਗਾ ਚ ਬਹਿ ਕੇ ਕੜ ਕੇ ਬਾਲ ਕੇ ਸੀਸ ਦੇ ਕੇ ਦਿੱਤੀ ਹੈ ਉਹਨੂੰ ਤਾਂ ਕਦੀ ਵੀ ਵਸਾਰਿਆ ਨਹੀਂ ਜਾ ਸਕਦਾ ਕਿਉਂਕਿ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕਿਉਂਕਿ ਮੁਸਲਮਾਨ ਵੀ ਆਜ਼ਾਦ ਕੌਮ ਤੇ ਹਿੰਦੂ ਕੌਮ ਵੀ ਆਜ਼ਾਦ ਹੈ ਸਿੱਖ ਕੌਮ ਗੁਲਾਮ ਹੈ ਤੇ ਸਿੱਖ ਕੌਮ ਅੱਜ ਕਾਨੂੰਨ ਦੇ ਦਾਇਰੇ ਚ ਰਹਿ ਕੇ ਦੱਸੂਗੀ ਕਿ ਅਸੀਂ ਅਸੈਂਬਲੀ ਦੇ ਵਿੱਚ ਜਾ ਕੇ ਕੁਝ ਮਤੇ ਪਾਉਣੇ ਆ ਜਿੱਦਾਂ ਰਵੈਤੀ ਪਾਰਟੀ ਨੇ ਟਰੱਕ ਯੂਨੀਅਨ ਦੀ ਗੱਲ ਕੀਤੀ ਸੀ ਪਰ ਉੱਥੇ ਜਾ ਕੇ ਉਹਨਾਂ ਦੀ ਫੋਕ ਨਿਕਲ ਗਈ ਉਹਨਾਂ ਨੇ ਟਰੱਕ ਯੂਨੀਅਨ ਬਹਾਲ ਨਹੀਂ ਕੀਤੀ ਸਾਡਾ ਕੀਤਾ ਜਿਹੜਾ ਹੈ ਕੁੱਲੀ ਵੀਰਾਂ ਦਾ ਵਪਾਰੀ ਵੀਰਾਂ ਦਾ ਸਾਰਾ ਜਿਹੜਾ ਪੱਠੇ ਚ ਪਾ ਕੇ ਰੱਖਤਾ ਹੈ ਅਸੀਂ ਵਿਧਾਨ ਸਭਾ ਦੇ ਵਿੱਚ ਸਾਡਾ ਭਰਾ ਸਾਨੀ ਦਾ ਵੀਰ ਮਨਦੀਪ ਸਿੰਘ ਉੱਥੇ ਜਾ ਕੇ ਇਹ ਮਤਾ ਪਾਊਗਾ ਇਹ ਬੋਲੂਗਾ ਵਿਧਾਨ ਸਭਾ ਦੇ ਵਿੱਚ ਕਿ ਸਾਡੀਆਂ ਟਰੱਕ ਯੂਨੀਅਨ ਬਹਾਲ ਹੋਣੀਆਂ ਚਾਹੀਦੀਆਂ ਸਾਡਾ ਜਿੰਨਾ ਵੀ ਰੁੜਿਆ ਜਾਂਦਾ ਵਪਾਰ ਹੈ ਉਹਨੂੰ ਵਾਪਸ ਮੋੜਨ ਵਾਸਤੇ ਪੰਜਾਬ ਨੂੰ ਜਿਹੜਾ ਇਹ ਕੰਮ ਕਰਨਾ ਪਊਗਾ ਇਹ ਸਿੱਖਾਂ ਦੀ ਜਿੰਮਣੀ ਚੋਣ ਹੈ ਜਿਹੜੀ ਫਤਿਹ ਹੋਣੀ ਹੈ ਅੱਜ ਅਸੀਂ ਤਨ ਤਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਲੈ ਕੇ ਅਸੀਂ ਅੱਜ ਆਪਣੇ ਇਲਾਕੇ ਦੇ ਵਿੱਚ ਸ੍ਰੀ ਤਰਨਤਨ ਸਾਹਿਬ ਦੀ ਚੌਣ ਮੁਹਿੰਮ ਸਟਾਰਟ ਕਰਨ ਜਾ ਰਹੇ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੀ ਮੁੱਦੇ ਲੈ ਕੇ ਜਾਓਗੇ ਲੋਕਾਂ ਨੂੰ ਮੁੱਦੇ ਜੀ ਦੇਖੋ ਸਭ ਤੋਂ ਪਹਿਲਾਂ ਤਾਂ ਅਨੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਦਾ ਰਹਿ ਜਿਹੜਾ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ 400 ਫੁੱਟ ਉੱਚਾ ਸਰਕਾਰਾਂ ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ ਇੱਕ ਦੇਖੋ ਜੀ ਆਪਣਾ ਨਸ਼ੇ ਦਾ ਮੁੱਦਾ ਬੰਦੀ ਸਿੰਘਾਂ ਦਾ ਮੁੱਦਾ ਆਪਣੇ ਵਪਾਰ ਦਾ ਮੁੱਦਾ ਮੁੱਦੇ ਦੇਖੋ ਪੰਜਾਬ ਦੇ ਕਾਫੀ ਐਮ ਹੈ ਕਿਸਾਨੀ ਦਾ ਮੁੱਦਾ ਮਰ ਕਿਸੇ ਤੇ ਵੀ ਸਰਕਾਰ ਦਾ ਕੋਈ ਧਿਆਨ ਨਹੀਂ ਹਜੇ ਤੱਕ ਉਹ ਦੁਨਿਆਵੀ ਤੌਰ ਤੇ ਭਾਈ ਸੰਦੀਪ ਸਿੰਘ ਨੂੰ ਬਾਹਰ ਲਿਆਂਦਾ ਸੀ ਕਿ ਉਹ ਸਿਆ ਕੀਤਾ ਜਾਏਗਾ ਦੇਖੋ ਇਹ ਤੇ ਮਾਨਯੋਗ ਕੋਰਟ ਨੇ ਕਰਨਾ ਚਾਹੀਦਾ ਤੇ ਮੇਰੇ ਹੱਥ ਵਸ ਨਹੀਂ ਹੈ ਹੁਣ ਵੇਖੋ ਇਸ ਟਾਈਮ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ ਆਪਣਾ ਵੀਰ ਅਮਰਤਪਾਲ ਸਿੰਘ ਆਪਣਾ ਵੀਰ ਅਮਰਤਪਾਲ ਸਿੰਘ ਤੇ 3 ਸਾਲ ਹੋ ਗਏ ਐਨਐਸਏ ਲੱਗੀ ਹੈ ਪਰ ਦੇਖੋ ਕਾਨੂੰਨ ਕਿੰਨੇ ਧੱਕੇਸ਼ਾਹੀ ਕਰਦੇ ਪਏ ਤਦੋਂ ਸਾਡੇ ਪਰਿਵਾਰ ਨਾਲ ਵੀ ਦੇਖੋ ਅਸੀਂ ਮੁਲਾਕਾਤ ਕਰਨੀ ਚਾਹੀ ਸੰਦੀਪ ਸਿੰਘ ਦੇ ਨਾਲ ਮਗਰ ਪ੍ਰਸ਼ਾਸਨ ਨੇ ਜਾਂ ਜੇਲ੍ਹ ਦੇ ਸੁਪਰੀਂਡੈਂਟ ਸਾਨੂੰ ਮੁਲਾਕਾਤ ਕਰਨ ਤੋਂ ਇਨਕਾਰ ਕਰ ਦਿੱਤਾ ਫਿਰ ਉਸ ਤੋਂ ਬਾਅਦ ਦੇਖੋ ਜੀ ਅਸੀਂ ਜੇਲ੍ਹ ਦੇ ਵਿੱਚ ਬਾਰ ਬਾਰ ਜਾ ਕੇ ਬੇਨਤੀ ਕਰਦੇ ਰਹੇ ਕਿ ਪਰਿਵਾਰ ਨੂੰ ਮਿਲਣ ਦੀ ਆਗਿਆ ਦਿੱਤੀ ਜਾਵੇ ਚਲੋ ਇਹਨਾਂ ਨੇ ਸਾਨੂੰ ਨਹੀਂ ਮਿਲਣ ਦਿੱਤਾ ਅਸੀਂ ਮਾਂ ਜੋ ਕੋਰਟ ਦੇ ਕੋਲ ਵੀ ਗਏ ਆ ਕੋਰਟ ਦੇ ਤੋਂ ਇਸਾਨੀ ਕੋਈ ਸੁਣਵਾਈ ਨਹੀਂ ਹੋਈ ਪਰ ਉਸ ਤੋਂ ਬਾਅਦ ਦੇਖੋ ਇਹਨਾਂ ਨੇ ਜੇ ਦੇ ਸੁਪਰੀਡੈਂਟ ਦੇ ਵਿੱਚ ਇੰਨੀ ਪਾਵਰ ਹੈ ਕਿ ਉਹਨੇ ਮਾਨਯੋਗ ਕੋਰਟ ਦੇ ਆਰਡਰ ਨੂੰ ਵੀ ਕੁਝ ਨਹੀਂ ਉਸ ਟਾਈਮ ਸਮਝਿਆ ਫਿਰ ਉਸ ਤੋਂ ਬਾਅਦ ਹੀ ਪਰਿਵਾਰ ਨੂੰ ਧਰਨਾ ਲਾਣਾ ਪਿਆ ਧਰਨਾ ਲਾਣ ਤੋਂ ਬਾਅਦ ਦੇਖੋ ਪਰਿਵਾਰ ਨੂੰ ਇਨਸਾਫ ਮਿਲਿਆ ਹਜੇ ਤੱਕ ਦੇਖੋ ਪਰ ਪਰਿਵਾਰ ਨੂੰ ਮੁਲਾਕਾਤ ਸਿਰਫ ਕਰਵਾਈ ਗਈ ਹੈ ਤੇ ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਗਿਆ ਨਾ ਕਿ ਜਿਹੜਾ ਨੇ ਦੋਸ਼ੀਆਂ ਨੇ ਅੰਦਰ ਸੰਦੀਪ ਸਿੰਘ ਦੇ ਕੁੱਟਮਾਰ ਕੀਤੀ ਖਾਸ ਕਰਕੇ ਔਨ ਡਿਊਟੀ ਜਿੰਨੇ ਮੁਲਾਜ਼ਮ ਹੈ ਜੀ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਸਾਰਿਆਂ ਦਾ ਦੇਖੋ ਸਮਰਥਨ ਮਿਲ ਚੁੱਕਾ ਵਾ ਆਪਣਾ ਜਿੰਨਾ ਵੀ ਪੰਥ ਹੈ ਸਭ ਨੂੰ ਅਪੀਲ ਕਰਦੇ ਤੁਹਾਡੇ ਮਾਧਿਅਮ ਰਹੀ ਪਰਿਵਾਰ ਦੇ ਨਾਲ ਇੱਕ ਜੁੜ ਹੋ ਕੇ ਰਹੋ ਕਿਉਂਕਿ ਇੱਕ ਨਿਸ਼ਾਨ ਸਾਹਿਬ ਥੱਲੇ ਹੀ ਸ਼ਕਤੀ ਹੈ ਜੀ ਲੋਕ ਆਪੋਜੀਸ਼ਨ ਨੂੰ ਕਿਦਾਂ ਟੇਡੋਲ ਕਰੋਗੇ ਕਿਉਂਕਿ ਆਪੋਜੀਸ਼ਨ ਵਾਰ-ਵਾਰ ਤੁਹਾਡੇ 'ਤੇ ਅਟੈਕ ਕਰ ਰਿਹਾ ਤੁਹਾਡੇ ਭਰਾ ਨੂੰ ਲੈ ਕੇ ਅਟੈਕ ਕਰ ਰਿਹਾ ਕਿ ਉਹਨਾਂ ਨੇ ਮਰਡਰ ਕੀਤਾ ਤੇ ਉਹਦਾ ਭਰਾ ਹ ਰਾਜਨੀਤੀ ਫਾਇਦਾ ਲੈਣ ਵਾਸਤੇ ਲੋਕਾਂ ਨੂੰ ਵੋਟ ਕਿਉਂ ਪਾਣਗੇ ਜੀ ਲੋਕ ਵੇਖੋ ਜੀ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਪਿਆਵਾ ਇਹ ਬੇਨਤੀ ਕਰਦਾ ਨੀ ਕੀਤਾ ਜੀ ਦੇਖੋ ਮੈਂ ਦੇਖੋ ਜੀ ਕਿ ਬੇਨਤੀ ਕਰਾਂ ਆਪ ਜੀ ਦੀ ਅੱਗੇ ਸਾਨੂੰ ਸ਼ੌਕ ਨਹੀਂ ਚੜਿਆ ਰਾਜਨੀਤੀ ਕਰਨ ਦਾ ਦੇਖੋ ਜੀ ਸਾਡਾ ਪਰਿਵਾਰ ਜਿਹੜਾ ਕਾਰੋਬਾਰ ਕਰਨ ਵਾਲਾ ਪਰਿਵਾਰ ਹੈ ਨਾ ਕਿ ਪਿਛੋਕੜ ਦਾ ਕੋਈ ਰਾਜਨੀਤਿਕ ਹੈ ਪਰ ਇੱਕ ਜੀ ਬੜੇ ਧਿਆਨ ਨਾਲ ਦੇਖੀ ਜਾਵੇ ਕਿਉਂਕਿ ਪ੍ਰਸ਼ਾਸਨ ਨੇ ਜੇਲ੍ਹ ਦੇ ਪ੍ਰਸ਼ਾਸਨ ਨੇ ਸਾਡੇ ਪਰਿਵਾਰ ਨਾਲ ਧੱਕੇਸ਼ਾਹੀ ਕੀਤੀ ਹੈ ਬਹੁਤ ਜ਼ਿਆਦਾ ਫਿਰ ਵੀ ਸਾਨੂੰ ਸੰਗਤਾਂ ਨੇ ਬੇਨਤੀ ਕੀਤੀ ਕਿ ਤੁਹਾਡੇ ਪਰਿਵਾਰ ਨੂੰ ਹੁਣ ਨਾ ਰਾਜਨੀਤੀ ਵਿੱਚ ਆਉਣਾ ਚਾਹੀਦਾ ਪਰ ਫਿਰ ਵੀ ਅਸੀਂ ਕਾਫੀ ਜ਼ਿਆਦਾ ਪਰਿਵਾਰ ਦਾ ਮਤਲਬ ਕਹਿ ਲਓ ਕਿ ਸਾਡਾ ਕੀ ਕਿੰਨਾ ਹੀ ਆਪਾਂ ਰਾਜਨੀਤੀ 'ਚ ਨਹੀਂ ਆਣਾ ਬੱਚੇ ਛੋਟੇ-ਛੋਟੇ ਨੇ ਤੇ ਆਪਾਂ ਮਤਲਬ ਕਿ ਬੇਨਤੀ ਕਰਨੀ ਹੈ ਪਰ ਸੰਦੀਪ ਸਿੰਘ ਨੇ ਬੇਨਤੀ ਕੀਤੀ ਕਿ ਅਸਾਂ ਸੰਗਤਾਂ ਦੇ ਕਾਫੀ ਮੈਸੇਜ ਆਂਦੇ ਪਏ ਨੇ ਪਸੰਦੀ ਇਸ ਨੂੰ ਕੋ ਕਹਿ ਲਾਪਾ ਚਲੋ ਕੋਈ ਗੱਲ ਨਹੀਂ ਜੇ ਸਾਰੀਆਂ ਸੰਗਤਾਂ ਸਾਥ ਦੇ ਰਹੀਆਂ ਸਾਰੇ ਤੁਹਾਡੇ ਸਾਥ ਦੇ ਰਹੇ ਤੇ ਫਿਰ ਅਸੀਂ ਜੂ ਚੋਣ ਲੜਾਂਗੇ ਆਪੋਜੀਸ਼ਨ ਤੇ ਇਹਨੂੰ ਸਮਝਦੇ ਹੋ ਤੁਹਾਡੀ ਆਪੋਜੀਸ਼ਨ ਸਭ ਤੁਹਾਡਾ ਉਹ ਆਪੋਜੀਸ਼ਨ ਕੋਈ ਵੀ ਨਹੀਂ ਹੈ ਜੀ ਸਾਡੇ ਸਾਹਮਣੇ ਜਦੋਂ ਪੰਥ ਖਲੋਜੇ ਫਿਰ ਆਪੋਜੀਸ਼ਨ ਕੋਈ ਵੀ ਨਹੀਂ ਖਲੋਂਦਾ ਕਿਤੇ ਸਾਰੇ ਪੱਤਰ ਪਾਰਟੀਆਂ ਤੁਹਾਨੂੰ ਸਮਰਥਨ ਦੇ ਦੇ ਦੇਖੋ ਇਹ ਤੇ ਦੇਖੋ ਉਹਨਾਂ ਨੂੰ ਪਤਾ ਹੋਵੇ ਤੇ ਉਹਨਾਂ ਨੂੰ ਸਵਾਲ ਪੁੱਛੋ ਦੇਣਾ ਕਿ ਨਹੀਂ ਦੇਣਾ ਮੇਰੇ ਵੱਲੋਂ ਕੁਝ ਵੀ ਨਹੀਂ ਹੈ ਜੀ ਇਹਨਾਂ ਨੂੰ